ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਆਪਾਂ ਤਾਂ ਆਏ ਸੀ ਗੱਡੀ ਕਢਾਣ, ਠੀਕ ਹੈ ਕਿ ਨਹੀਂ? ਤੇ ਗੱਡੀ ਤਾਂ ਕਢਾਤੀ ਸੀ ਤੇ ਉਰੇ ਗੋਲਿਆਂ ਦੇ ਬੱਚੇ ਕੱਢ ਰੱਖਿਆ ਗੋਲਿਆਂ ਨੇ। ਤੇ ਉੱਤੇ ਜਾ ਕੇ ਦਿਖਾਈਏ ਤੁਹਾਨੂੰ। ਆਪਣੀ ਇਹ ਦੁਕਾਨ ਹੈ, ਇੱਕ ਪਰਲੀ ਸਾਈਡ, ਇੱਕ ਇੱਧਰ ਹੈ। ਤੇ ਇੱਧਰ ਮੈਂ ਕਈ ਵਾਰੀ ਦੇਖੀ ਹੈ ਵੀ, ਕਈ ਵਾਰੀ ਦੇਖਿਆ ਬੱਚੇ ਵੱਡੇ ਵਾਹਵਾ ਹੋ ਗਏ ਹਨਾ ਮਿੱਤਰੋ। ਲੋ ਜੀ, ਕਰੋ ਚੈੱਕ, ਥੱਲੇ ਨਾ ਡਿੱਗ ਜੇ ਹਾਂ ਡਰ ਕੇ। ਲੋ ਜੀ, ਕਰੋ ਚੈੱਕ ਬਾਬਿਓ, ਛੋਟੇ ਛੋਟੇ ਬੱਚੇ ਆ, 10 ਕੁ ਦਿਨਾਂ ਨੂੰ ਹੋ ਜਾਣਗੇ ਉਡਾਰ, ਉੱਡਣ ਲੱਗ ਜਾਣਗੇ ਯਾਰ, ਠੀਕ ਹੈ ਕਿ ਨਹੀਂ? ਤੇ ਉਰੇ ਆਪਾਂ ਕਈ ਵਾਰੀ ਆਂਡੇ ਉਂਡੇ ਚੇਂਜ ਕਰਨੇ ਪੈ ਜਾਂਦੇ ਆ, ਦੇਖਾਂਗੇ ਆਂਡੇ ਧਰਨ ਦੋ ਫੇਰ ਕਰਾਂਗੇ ਚੇਂਜ, ਠੀਕ ਹੈ ਕਿ ਨਹੀਂ? ਤੇ ਚੱਲਦੇ ਆ ਹੁਣ ਘਰੇ। ਬਸ ਮੈਂ ਕਿਹਾ ਦਿਖਾ ਦਈਏ ਆਪਣੇ ਮਿੱਤਰਾਂ ਨੂੰ, ਤੇ ਤਾਂ ਕਰਕੇ ਤੇ ਕਈ ਟਾਈਮ ਹੋ ਗਿਆ ਮੈਂ ਕਿਹਾ ਦਿਖਾਵਾਂਗੇ ਦਿਖਾਵਾਂਗੇ, ਤੇ ਅੱਜ ਦਿਖਾ ਤੇ ਆਪਾਂ, ਤੇ ਤਾਂ ਕਰਕੇ ਚਲੋ ਮਿਲਦੇ ਆ ਫਿਰ ਘਰੇ ਜਾ ਕੇ। ਲੋ ਜੀ ਮਿੱਤਰੋ, ਚੱਲ ਪਏ ਆਂ ਜੀ ਘਰ ਵੱਲ, ਠੀਕ ਹੈ ਕਿ ਨਹੀਂ? ਤੇ ਟੈਂਕੀ ਫੁੱਲ ਹੈ ਆਪਣੇ ਬਾਈਕ ਦੀ, ਫੁੱਲ ਹੀ ਰਹਿੰਦੀ ਹੈ ਜੀ, ਤਾਂ ਯਾਰ ਮਿਸਤਰੀ ਫੁੱਲ ਹੀ ਰੱਖਦਾ, ਠੀਕ ਹੈ ਕਿ ਨਹੀਂ? ਚਲੋ ਚੱਲਦੇ ਆਂ ਫਿਰ ਘਰੇ। ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਵੀ ਕਰ ਲਾਂਗੇ, ਨਾਲੇ ਦਿਖਾ ਦਾਂਗੇ ਆਪਣੇ ਮਿੱਤਰਾਂ ਨੂੰ, ਠੀਕ ਹੈ ਕਿ ਨਹੀਂ? ਤੇ ਦੇਖ ਲਾਂਗੇ ਜੇ ਹੁਣ ਆਂਡੇ ਧਰੇ, ਚੇਂਜ ਕਰਕੇ ਦੇਖਾਂਗੇ ਬਾਬੇ, ਉਹ ਬੱਚੇ ਨਿਕਲਦੇ ਕਿ ਨਹੀਂ। ਆਪਣੇ ਕਬੂਤਰਾਂ ਦੇ ਆਂਡੇ ਰੱਖ ਕੇ ਦੇਖਾਂਗੇ, ਜਿਹੜੇ ਆਪਣੇ ਘਰ ਵਾਲੇ ਨੇ, ਚੇਂਜ ਕਰਕੇ ਦੇਖਾਂਗੇ ਆਂਡੇ ਨਿਕਲਦੇ ਕਿ ਨਹੀਂ। ਚਲੋ ਕੋਈ ਨਾ, ਦੇਖਦੇ ਹਾਂ ਕੀ ਬਣਦਾ ਕਰਦਾ, ਤੇ ਚੱਲ ਕੇ ਫਿਰ ਘਰੇ ਜਾ ਕੇ ਮਿਲਦੇ ਹਾਂ ਆਪਾਂ। ਜੀ ਪਹੁੰਚ ਗਏ ਹਾਂ ਜੀ ਘਰੇ, ਗੇਟ ਲਾ ਦਈਏ। ਹਾਂਜੀ ਮੇਰੇ ਵੀਰੋ, ਲੋ ਜੀ ਪਹੁੰਚ ਗਏ ਹਾਂ ਜੀ ਸੈਟਅਪ ਤੇ, ਗੋਲੀ ਨੂੰ ਵੀ ਲਿਆਏ ਉੱਤੇ ਤੇ ਖੋਲਦੇ ਹਾਂ ਖੁੱਡੇ, ਠੀਕ ਹੈ ਕਿ ਨਹੀਂ? ਤੇ ਸਟੂਡੀਓ ਵੀ ਖੋਲ ਲਿਆ, ਚਾਬੀ ਵੀ ਹੋ ਗਈ ਉਰੇ। ਲੋ ਜੀ, ਖੋਲਿਆ ਜੀ ਖੁੱਡਾ ਤੇ ਨਿਗਾਹ ਮਾਰਦੇ ਆਂ ਵੀ ਸਾਰੇ ਕਾਇਮ ਨੇ ਮਿੱਤਰੋ, ਤੇ ਸਾਰੇ ਲਗਭਗ ਲਗਭਗ ਸਾਰੇ ਮਿੱਤਰੋ ਸੈੱਟ ਨੇ, ਵੈਸੇ ਆਹ ਕਬੂਤਰੀ ਨੂੰ ਛੱਡ ਕੇ। ਤੇ ਇਹਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੁੱਕਰੀ ਹੈ, ਠੀਕ ਹੈ ਕਿ ਨਹੀਂ? ਚਲੋ ਇਹਦਾ ਸ਼ੁਰੂ ਤੋਂ ਹੀ ਹੈ, ਆਪੇ ਹੋ ਜੂਗੀ ਸੈੱਟ। ਤੇ ਦੂਜਾ ਖੁੱਡਾ ਖੋਲਦੇ ਆ ਹੁਣ। ਲਓ ਜੀ, ਤੇ ਇੱਧਰ ਦੇਖਦੇ ਆ ਆਂਡਾ ਧਰਿਆ ਕਿ ਨਹੀਂ। ਲੋ ਜੀ, ਵਧਾਈਆਂ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਇੱਕ ਜੋੜੀ ਨੇ ਆਂਡਾ ਧਰ ਲਿਆ, ਉਹ ਲਾਸਟ ਵਾਲੀ ਨੀਲੀ ਟੋਕਰੀ ਵਾਲੀ ਨੇ, ਜਿੱਥੇ ਕਬੂਤਰ, ਉਹ ਦੇਖੋ। ਤੇ ਇੱਧਰ ਮੈਨੂੰ ਲੱਗਦਾ ਇੱਧਰ ਸ਼ਾਇਦ ਧਰਿਆ, ਅੰਦਰ ਵੜ ਕੇ ਦੇਖਦੇ ਆ ਮਿੱਤਰੋ। ਇਹਨੇ ਵੀ ਧਰਨਾ ਚਾਹੀਦਾ ਕੱਲ੍ਹ ਕਬੂਤਰੀ ਤਾਂ ਬੈਠੀ ਸੀ ਆ ਟੋਕਰੀ 'ਚ। ਲੋ ਜੀ ਮਿੱਤਰੋ, ਵਧਾਈਆਂ, ਦੋ ਪਾਸਿਓਂ ਵਧਾਈਆਂ ਆ ਗਈਆਂ। ਇੱਕ ਧਰਤਾ ਮਿੱਤਰੋ ਆਂਡਾ ਇਹ, ਠੀਕ ਹੈ ਕਿ ਨਹੀਂ? ਤੇ ਇੱਕ ਧਰਤਾ ਮਿੱਤਰੋ ਆਂਡਾ ਇਹ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਨਾ, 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 ਆਂਡੇ ਉੱਤੇ ਨਾ ਰੱਖ ਪੈਰ, ਠੀਕ ਹੈ ਕਿ ਨਹੀਂ ਮਿੱਤਰੋ? ਦੋ ਆਂਡੇ ਧਰਤੇ, ਸਾਰਿਆਂ ਨੂੰ ਵਧਾਈਆਂ ਮਿੱਤਰੋ। ਤੇ ਹੁਣ ਹੋਊਗਾ ਆਪਣਾ ਬਰੀਡਿੰਗ ਪ੍ਰੋਸੈਸ। ਤੇ ਇੱਕ, ਦੋ, ਤਿੰਨ, ਤਿੰਨ ਜੋੜੀਆਂ ਨੇ ਆਂਡੇ ਧਰਤੇ, ਠੀਕ ਹੈ ਕਿ ਨਹੀਂ? ਤਿੰਨ ਨੇ ਧਰਤੇ ਤੇ ਉੱਤੇ ਬਾਕੀ ਮੈਂ ਨਿਗਾਹ ਨਹੀਂ ਮਾਰੀ ਉੱਤੇ ਵਾਲੀ ਟੋਕਰੀਆਂ ਤੇ, ਕੀ ਪਤਾ ਉੱਤੇ ਵੀ ਧਰ ਰੱਖਿਆ ਹੋਵੇ, ਤੇ ਮਾਰਾਂਗੇ ਨਿਗਾਹ। ਤੇ ਤਿੰਨ ਜੋੜੀਆਂ ਨੇ ਇੱਕ ਇੱਕ ਆਂਡਾ ਧਰ ਲਿਆ ਤੇ ਇੱਕ ਇੱਕ ਹੋਰ ਧਰ ਦੇਣਗੀਆਂ। ਤੇ ਇਹਨਾਂ ਦੀ ਅੱਜ ਕਰਦੇ ਆਂ ਡੇਟ ਨੋਟ, ਕਿੰਨੀ ਤਰੀਕ ਹੈ ਬਈ, ਕਿੰਨੀ ਤਰੀਕ ਨੂੰ ਰੱਖਿਆ। ਹਾਂਜੀ ਬਾਬੇ, ਹੁਣ ਤੇ ਮੈਂ ਤਾਂ ਆਂਡੇ ਚੈੱਕ ਕਰਨ ਗਿਆ ਸੀ, ਮੈਂ ਕਈ ਵਾਰੀ ਪਿੱਲੇ ਧਰ ਦਿੰਦੀ ਹੁੰਦੀ ਹੈ ਕਬੂਤਰੀ, ਠੀਕ ਹੈ ਕਿ ਨਹੀਂ? ਤੇ ਦੋਨਾਂ ਦੇ ਚੈੱਕ ਕਰ ਲਏ, ਜਮਾਂ ਸੈੱਟ ਨੇ ਆਂਡੇ ਮਿੱਤਰੋ। ਤੇ ਜਮਾਂ ਵਧੀਆ ਗੱਲ ਆ ਗਈ ਅੱਜ, ਵਧੀਆ ਵਧਾਈ ਆ ਗਈ। ਤੇ ਹੁਣ ਬੱਚੇ ਨਿਕਲਣ ਦੀ ਦੇਰ ਹੈ, ਠੀਕ ਹੈ ਕਿ ਨਹੀਂ? ਛੇਤੀ ਛੇਤੀ ਬੱਚੇ ਨਿਕਲਣ ਤੇ ਗਜਾਈਆਂ ਉਹਨਾਂ ਨੂੰ ਉਡਾਇਆ ਕਰਾਂਗੇ ਫਿਰ। ਤੇ ਇੱਕ ਇੱਕ ਆਂਡਾ ਧਰਿਆ ਹਜੇ, ਇੱਕ ਇੱਕ ਕੱਲ੍ਹ ਧਰਨਗੇ। ਤੇ ਆਂਡੇ ਬਾਕੀ ਮੈਂ ਦੇਖ ਲਏ, ਕਈ ਵਾਰੀ ਯਾਰ ਕਬੂਤਰੀ ਪਿੱਲਾ ਧਰ ਦਿੰਦੀ ਹੁੰਦੀ ਹੈ, ਚੈੱਕ ਕਰਨਾ ਜ਼ਰੂਰੀ ਹੈ ਬਾਬਿਓ। ਜੇ ਆਪਾਂ ਚੈੱਕ ਨਾ ਕਰੀਏ, ਪਿੱਲਾ ਧਰ ਦੇ ਨਾ, ਉਹ 'ਚ ਬੱਚਾ ਬਣਦਾ, ਠੀਕ ਹੈ ਕਿ ਨਹੀਂ? ਆਂਡਾ ਫਿਰ ਟਾਈਮ ਵੀ ਖਰਾਬ ਹੁੰਦਾ ਆਪਣਾ, ਤਾਂ ਕਰਕੇ ਚੈੱਕ ਕਰ ਲਿਆ ਕਰੋ ਇੱਕ ਵਾਰੀ, ਬਸ ਇੱਕ ਵਾਰੀ ਕਰਿਆ ਕਰੋ, ਵਾਰੀ ਵਾਰੀ ਛੇੜਿਆ ਨਾ ਕਰੋ ਆਂਡੇ। ਤੇ ਵਾਰੀ ਵਾਰੀ ਛੇੜਦੇ ਆ ਕਈ ਵਾਰੀ ਫਿਰ ਉਹ ਫਿਰ ਬੱਚਾ ਵੀ ਆਂਡਾ ਵੀ ਖਰਾਬ ਹੋ ਜਾਂਦਾ, ਵਾਰੀ ਵਾਰੀ ਪੰਗੇ ਲੈਂਦੇ ਆ ਆਪਾਂ, ਤਾਂ ਕਰਕੇ ਬਸ ਇੱਕ ਵਾਰੀ ਦੇਖ ਲਿਆ ਕਰੋ ਆਂਡਾ ਸਹੀ ਹੈ ਕਿ ਨਹੀਂ, ਪਿੱਲਾ ਤਾਂ ਨਹੀਂ ਧਰਿਆ, ਫੋਕਾ ਤਾਂ ਨਹੀਂ ਧਰਿਆ, ਤਾਂ ਕਰਕੇ। ਤੇ ਬਾਕੀ ਬਸ ਹੁਣ ਪਾਣੀ ਵੀ ਚੇਂਜ ਕਰਦੇ ਆ ਬਾਬੇ ਕੁੱਜਿਆਂ 'ਚ, ਤੇ ਟਰੇਆਂ ਵੀ ਰੱਖਦੇ ਆ। ਟਰੇਆਂ ਰੱਖਤੀਆਂ ਸੀ ਉਰੇ ਆਪਾਂ, ਆ ਪਈਆਂ। ਤੇ ਉਰੇ ਮੈਂ ਤਾਂ ਧਰ ਗਿਆ ਸੀ ਯਾਰ, ਕਈ ਵਾਰੀ ਮੀਂਹ ਆ ਜਾਂਦਾ। ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ, ਦਾਣੇ ਗਿੱਲੇ ਹੋ ਗਏ ਸੀ ਆਪਣੇ, ਉਰੇ ਰੱਖ ਕੇ ਜਾਂਦੇ ਹੁੰਦੇ ਖੁੱਡਿਆਂ ਉੱਤੇ, ਉਰੇ ਮੀਂਹ ਆ ਜਾਂਦਾ, ਦਾਣੇ ਹੋ ਜਾਂਦੇ ਗਿੱਲੇ, ਤਾਂ ਕਰਕੇ ਅੰਦਰ ਹੀ ਧਰ ਗਏ ਸੀ ਅੱਜ, ਕੱਲ੍ਹ, ਸੌਰੀ, ਕੱਲ੍ਹ ਧਰ ਗਏ ਸੀ। ਤੇ ਬਸ ਧਰਦੇ ਆਂ ਟਰੇਆਂ ਤੇ ਕੱਢਦੇ ਆਂ ਆਪਾਂ ਤੋੜੇ, ਧੋ ਧੂ ਕੇ ਵਧੀਆ ਠੰਡਾ ਪਾਣੀ ਭਰਦੇ ਆਂ। ਤੇ ਇੱਧਰਲੇ ਖੁੱਡੇ 'ਚ ਬਾਬੇ ਕਿਸੇ ਨੇ ਨਹੀਂ ਧਰਿਆ ਆਂਡਾ। ਇੱਕ ਵਾਰੀ ਤਾਂ ਧਰੇ ਸੀ, ਇੱਕ ਵਾਰੀ ਤੁਹਾਨੂੰ ਪਤਾ ਹੀ ਹੈ ਆਪਾਂ ਚੱਕ ਲਏ ਸੀ ਇੱਕ ਵਾਰੀ, ਤੇ ਮੁੜ ਕੇ ਨਹੀਂ ਧਰਿਆ ਹਜੇ ਕਿਸੇ ਨੇ ਵੀ। ਇਹ ਵੀ ਮੇਰੇ ਹਿਸਾਬ ਨਾਲ ਧਰਨ ਵਾਲੇ ਆ, ਛੇਤੀ ਧਰ ਦੇਣਗੇ ਕੋਈ ਨਾ। ਕਬੂਤਰ ਵੈਸੇ ਉਰੇ ਬਹਿੰਦਾ ਤੋੜੇ ਕੋਲ, ਤੇ ਉੱਥੇ ਬੈਠੇ ਨਾ ਫਿਰ ਤਾਂ ਵਧੀਆ ਗੱਲ ਹੈ। ਚਲੋ ਕੋਈ ਨਹੀਂ, ਆਪੇ ਧਰ ਦੂਗੀ ਕਬੂਤਰੀ ਜੇ ਧਰਨੇ ਹੋਏ। ਬਾਕੀ ਕੱਢਦੇ ਆ ਤੋੜੇ ਫਿਰ। ਉਹ ਮਿੱਤਰੋ, ਟਰੇਆਂ ਰੱਖ ਦਈਏ ਤੇ ਮੈਂ ਜ਼ਿਆਦਾ ਭਰੀਆਂ ਨਹੀਂ ਯਾਰ, ਕੱਲ੍ਹ ਵਾਲੇ ਦਾਣੇ ਬਹੁਤ ਪਏ ਸੀ, ਤਾਂ ਕਰਕੇ ਐਵੇਂ ਫਿਰ ਬਿੱਠਾ ਮਾਰਦੇ ਵਿੱਚ ਦਾਣੇ ਹੋ ਜਾਂਦੇ ਆ ਖਰਾਬ, ਤਾਂ ਕਰਕੇ ਬਾਅਦ ਚ ਪਾ ਦਾਂਗੇ। ਆਹ ਖਾ ਲੈਣ ਦੋ ਇੱਕ ਵਾਰੀ ਇਹਨਾਂ ਨੂੰ, ਤੇ ਰੱਖ ਦਈਏ ਟਰੇਆਂ। ਆਏ, ਆਏ, ਆਏ ਪੁੱਤੋ, ਆਇਓ, ਆਇਓ। ਲੋ ਜੀ, ਦੂਜੇ ਖੁੱਡੇ 'ਚ ਧਰਦੀ ਹੁਣ।
ਆਏ, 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 ਆਏ ਪੁੱਤੋ, ਆਇਓ। ਆਏ, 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 ਆਏ। ਤੇ ਚੱਕਦੇ ਆਂ ਤੋੜੇ, ਧੋਨੇ ਆਂ ਤੇ ਭਰਦੇ ਆਂ ਠੰਡਾ ਠਾਰ ਪਾਣੀ ਮਿੱਤਰੋ। ਤੇ ਬਾਬੇ ਪਾਣੀ ਤਾਂ ਐਵੇਂ ਸਾਫ਼ ਸੀ, ਕਲੀ ਕਰਕੇ ਥੋੜਾ ਜਿਹਾ ਉਹ ਹੋ ਗਿਆ, ਠੀਕ ਹੈ ਕਿ ਨਹੀਂ? ਊਂ ਫੰਗ ਫੁੰਗ ਵੜ ਗਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਊਂ ਬਿੱਠਾਂ ਤਾਂ ਨਹੀਂ ਜਾਂਦੀਆਂ ਇੰਨੀਆਂ ਅੰਦਰ, ਢਕੇ ਹੋਏ ਹੁੰਦੇ ਨੇ ਤਾਂ ਕਰਕੇ ਤੋੜੇ ਯਾਰ ਬਾਬਿਓ। ਤੇ ਕੋਈ ਨਹੀਂ, ਆਪਾਂ ਚੇਂਜ ਕਰ ਦਿੰਨੇ ਆ। ਤੇ ਆ ਕਾਈ ਜੀ ਜੰਮ ਰਹੀ, ਵੀ ਸਾਫ਼ ਕਰਦੇ ਆ, ਇਹਦੇ ਕਰਕੇ ਬਿਮਾਰੀਆਂ ਜ਼ਿਆਦਾ ਲੱਗਦੀਆਂ। ਤੇ ਬਾਕੀ ਮੀਂਹ ਦੇ ਮੌਸਮ 'ਚ ਤਾਂ ਯਾਰ ਚਾਂਸ ਜ਼ਿਆਦਾ ਨੇ ਬਿਮਾਰੀਆਂ ਦੇ, ਜਿੰਨਾ ਬਚਾਅ ਹੋਏ ਬਾਬੇ ਓਨਾ ਕਰਿਆ ਕਰੋ, ਠੀਕ ਹੈ ਕਿ ਨਹੀਂ? ਤੇ ਮੈਂ ਮੋਟਰ ਚਲਵਾ ਲਾਂ ਥੱਲੋਂ ਤੇ ਠੰਡਾ ਪਾਣੀ ਭਰਦੇ ਆਂ ਆਪਾਂ। ਹਾਂਜੀ ਮਿੱਤਰੋ, ਤੇ ਮੈਂ ਤਾਂ ਯਾਰ ਇਹੀ ਧੋਏ ਸੀ ਯਾਰ, ਹਜੇ ਇਕੱਲੇ ਤੋੜੇ ਧੋਏ ਸੀ ਤੇ ਇੰਨੇ 'ਚ ਪਾਣੀ ਵਗ ਗਿਆ ਯਾਰ ਮੋਟਰ 'ਚੋਂ, ਥੱਲੇ ਪਾਣੀ ਗਿਆ। ਚਲੋ ਕੋਈ ਨਹੀਂ, ਤੇ ਪੌਦਿਆਂ ਨੂੰ ਪਾਣੀ ਦੇਤਾ ਸੀ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਟੈਂਕੀ ਵਾਲਾ ਪਾਣੀ ਭਰ ਦਾਂਗੇ, ਕੋਈ ਨਹੀਂ, ਐ ਤਾਂ ਆਪੇ ਹੋ ਜੂਗਾ ਠੰਡਾ, ਨਹੀਂ ਤਾਂ ਆ ਜੂਗੀ ਯਾਰ ਲਾਈਟ, ਪਤਾ ਨਹੀਂ ਲਾਈਟ ਵਗ ਗਈ, ਮੋਟਰ ਬੰਦ ਹੋ ਗਈ, ਪਤਾ ਨਹੀਂ ਕੀ ਚੱਕਰ ਹੋਇਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਗੋਲੀ ਦਾ ਵੀ ਉਰੇ ਪਾਣੀ ਨਹੀਂ ਮਾਰਿਆ, ਇਹ ਵੀ ਮਾਰਦੇ ਆ। ਤੇ ਆ ਢੱਕਣ ਜੇ, ਆ ਢੱਕਣੀਆਂ ਜੀਆਂ ਸਾਫ਼ ਕਰਦੀਆਂ, ਬਿੱਠਾਂ ਜੰਮ ਰਹੀ ਸੀ, ਆ ਦੇਖੋ। ਤੇ ਯੰਤਰ ਚੱਕ ਲਈਏ, ਉਹਦੇ ਨਾਲ ਕਰਦੇ ਆ। ਆ ਚੱਕ ਲਿਆ ਯੰਤਰ, ਇਹਦੇ ਨਾਲ ਕਰ ਦਿੰਦੇ ਆ ਸਾਫ਼ ਜਮਾਂ। ਲੋ ਜੀ ਬਾਬਿਓ, ਭਰਤਾ ਜੀ ਠੰਡਾ ਠਾਰ ਪਾਣੀ, ਠੀਕ ਹੈ ਕਿ ਨਹੀਂ? ਜਮਾਂ ਕਲੀਨ ਐਂਡ ਨੀਟ ਕਲੀਨ। ਕੁਛ ਲਾਲ ਵਗੈਰਾ ਅੰਗਰੇਜ਼ੀ ਵਾਲੀ ਤਾਂ ਆਂਦੀ ਨਹੀਂ। ਤੇ ਰੱਖਦੇ ਆ ਬਸ। ਮੋਟਰ ਤਾਂ ਯਾਰ ਚੱਲੀ ਨਹੀਂ ਮੁੜ ਕੇ, ਪਤਾ ਨਹੀਂ ਕੀ ਦਿੱਕਤ ਹੋ ਗਈ, ਆਪਾਂ ਵੀ ਨਹੀਂ ਥੱਲੇ ਫੋਨ ਮਾਰਿਆ। ਤੇ ਮੈਂ ਕਿਹਾ ਚਲੋ ਇਹੀ ਭਰ ਦਿੰਨੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਊਂ ਵੀ ਤੋੜਿਆਂ 'ਚ ਪਾਣੀ ਠੰਡਾ ਹੋ ਜਾਂਦਾ ਜਮਾਂ, ਠੀਕ ਹੈ ਕਿ ਨਹੀਂ? ਤੇ ਧਰਦੇ ਆ ਪਾਣੀ। ਤੇ ਇੱਧਰ ਵੀ ਪਾਣੀ ਮਾਰਤਾ ਸੀ ਗੋਲੀ ਦੀ ਥਾਂ ਤੇ। ਛੱਤ ਤਪ ਜਾਂਦੀ ਹੈ ਨਾ, ਧੁੱਪ ਪੈਂਦੀ ਹੈ ਸਿੱਧੀ, ਧਰਤੀ ਗਰਮ ਹੁੰਦੀ ਹੈ ਤਾਂ ਕਰਕੇ। ਤੇ ਹੁਣ ਧਰਦੇ ਆ ਪਾਣੀ, ਦਾਣੇ ਬਾਕੀ ਪਏ ਆ, ਕੋਈ ਲੋੜ ਨਹੀਂ ਪਾਣ ਦੀ, ਬਹੁਤ ਪਏ ਨੇ। ਤੇ ਪਾਣੀ ਰੱਖ ਦਈਏ। ਲੋ ਜੀ, ਰੱਖਤਾ ਜੀ ਪਾਣੀ। ਆਇਓ, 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 ਆਇਓ ਪੁੱਤੋ, ਆਇਓ, ਪੀ ਲੋ, ਪੀ ਲੋ, ਪੀ ਲੋ, ਪੀ ਲੋ, ਪੀ ਲੋ ਪਾਣੀ ਪੀ ਲੋ। ਡਰਦੇ ਕਿਉਂ? ਰੋਜ਼ ਤਾਂ ਤੁਹਾਨੂੰ ਦਾਣੇ ਪਾਉਣਾ ਮੈਂ, ਪਛਾਣ ਨਹੀਂ ਆਈ ਹਲੇ ਤੱਕ। ਆਇਓ, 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 ਆਇਓ। ਤੇ ਤਿੰਨ ਜੋੜੀਆਂ ਨੇ ਆਂਡੇ ਧਰ ਲਏ, ਦੇਖ ਕੇ ਬਹੁਤ ਖੁਸ਼ੀ ਹੁੰਦੀ ਆ। ਬਸ ਛੇਤੀ ਛੇਤੀ ਹੁਣ ਰੱਬ ਦੀ ਸੁੱਖ ਨਾਲ ਬੱਚੇ ਨਿਕਲ ਆਣ। ਤੇ ਆਹ ਲਾ ਦੀਆਂ ਯਾਰ, ਪਾਣੀ ਪੀਣ ਦਾ, ਇਹਨਾਂ ਨੂੰ ਤੰਗ ਨਹੀਂ ਕਰਦੇ। ਤੇ ਪਾਣੀ ਤਾਂ ਯਾਰ ਗਰਮੀਆਂ 'ਚ ਯਾਰ 24 ਘੰਟੇ ਯਾਰ ਪਹਿਲੀ ਗੱਲ ਤਾਂ ਪਾਣੀ ਰੱਖੋ ਖੁੱਡਿਆਂ 'ਚ, ਠੀਕ ਹੈ ਕਿ ਨਹੀਂ? ਪਾਣੀ ਕਰਕੇ ਹੀ ਪਾਣੀ ਨਹੀਂ ਮਿਲਦਾ ਕਬੂਤਰ 70% ਤਾਂ ਕਰਕੇ ਸੁੱਕ ਜਾਂਦਾ ਥੱਲੋਂ। ਜੇ ਪੂਰਾ ਪਾਣੀ ਪੀਊਗਾ ਬਾਬਿਓ, ਫਿਰ ਚਾਂਸ ਘੱਟ ਹੈ ਸੁੱਕਣ ਦੇ। ਬਾਕੀ ਜਿਹੜੀ ਆਪਣੀ ਵੱਡੀ ਕਬੂਤਰੀ ਸੁੱਕ ਰਹੀ ਆ, ਉਹਦਾ ਕੁਛ ਨਹੀਂ ਪਤਾ ਲੱਗੀ ਜਾਂਦਾ ਯਾਰ ਕੀ ਚੱਕਰ ਹੈ ਕੀ ਨਹੀਂ। ਪਤਾ ਕਰੀ ਜਾਂਦੇ ਆ, ਦੇਖੀ ਜਾਂਦੇ ਆ ਯਾਰ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਪਾਣੀ 'ਚ ਯਾਰ ਉਹ ਵੀ ਪਾ ਕੇ ਦੇਖ ਲਈ, ਉਹ ਲੈਵਲ 52 ਵੀ ਪਾ ਲਈ, ਟੈਟਰਾਸਾਈਕਲਿਨ ਵੀ ਪਾ ਲਿਆ ਤੇ ਮੈਟਰੋਜੈਲ ਵਾਲੀ ਗੋਲੀ ਵੀ ਪਾ ਲਈ, ਗੋਲੀਆਂ ਵੀ ਦੇ ਕੇ ਦੇਖ ਲਈਆਂ, ਮੈਡੀਸਿਨ ਜਿਹੜੀ ਆਪਾਂ ਨੂੰ ਪਤਾ ਸੀ।
ਤੇ ਮੈਂ ਬਾਹਲੀਆਂ ਤਾਂ ਨਹੀਂ ਦੇਈ ਜਾਂਦਾ ਬਾਬਿਓ ਜ਼ਿਆਦੀ ਯਾਰ, ਮੈਡੀਸਿਨ ਵੀ ਗਲਤ ਹੈ, ਮੈਡੀਕਲ ਵੀ ਗਲਤ ਹੈ ਜ਼ਿਆਦਾ, ਤਾਂ ਕਰਕੇ ਮੈਂ ਕਿਹਾ ਯਾਰ ਆਪੇ ਫਿਰਦੀ ਰਹਿਣ ਦੋ, ਦਾਣੇ ਤਾਂ ਖਾਂਦੀ ਹੈ, ਆਪੇ ਹੋ ਜੂਗੀ ਸੈੱਟ। ਤੇ ਬਾਬਿਓ ਮੈਂ ਇੱਕ ਗੱਲ ਨੋਟ ਕਰੀ ਹੈ, ਠੀਕ ਹੈ ਕਿ ਨਹੀਂ, ਜਦੋਂ ਆਪਾਂ ਖੁੱਡੇ ਪਾਏ ਆ, ਆਪਣੇ ਖੁੱਡਿਆਂ 'ਚ ਨਾ ਹਨੇਰਾ ਬਹੁਤ ਰਹਿੰਦਾ, ਠੀਕ ਹੈ ਕਿ ਨਹੀਂ? ਦਿਨੇ ਵੀ ਹਨੇਰਾ ਰਹਿੰਦਾ। ਆਪਾਂ ਖੁੱਡਿਆਂ 'ਚੋਂ ਵੜਦੇ ਹਾਂ ਤੇ ਵੀਡੀਓ ਨਾ ਸਾਫ਼ ਨਹੀਂ ਬਣਦੀ, ਮਤਲਬ ਹਨੇਰਾ ਹੈ ਯਾਰ ਖੁੱਡਿਆਂ ਦੇ ਅੰਦਰ। ਤੇ ਹਨਾ ਆਪਾਂ ਖੁੱਡੇ ਐਜੀ ਥਾਂ ਤੇ ਪਾਏ ਆ, ਦੇਖੋ ਕਰੋ ਚੈੱਕ, ਇੱਧਰ ਸੂਰਜ ਤਾਂ ਜਮਾਂ ਨਹੀਂ ਪੈਂਦਾ। ਪਹਿਲੀ ਗੱਲ ਸੂਰਜ ਕਿੱਥੋਂ ਆਊਗਾ ਚਾਂਸ, ਇੱਧਰ ਵੀ ਘਰ ਆ ਗਿਆ ਤੇ ਇੱਧਰ ਵੀ ਘਰ ਆ ਗਿਆ, ਠੀਕ ਹੈ। ਇੱਧਰ ਆਪਣੀ ਟੈਂਕੀ ਆ ਗਈ। ਬਸ ਸੂਰਜ ਪੈਂਦਾ ਇੱਕ ਟਾਈਮ ਪੈਂਦਾ ਉਰੇ ਸਵੇਰੇ ਸਵੇਰੇ, ਕਿਉਂਕਿ ਸੂਰਜ ਸਵੇਰੇ ਉੱਥੋਂ ਚੜ੍ਹਦਾ ਬਾਬਿਓ, ਠੀਕ ਹੈ ਕਿ ਨਹੀਂ? ਇੱਧਰੋਂ ਹੀ ਚੜ੍ਹਦਾ ਮੇਰੇ ਖਿਆਲ ਨਾਲ, ਪਤਾ ਨਹੀਂ ਇੱਧਰੋਂ, ਪਤਾ ਨਹੀਂ ਇੱਧਰੋਂ, ਐ ਘੁੰਮ ਕੇ ਫਿਰ ਇੱਧਰ ਹੀ ਵਗ ਜਾਂਦਾ। ਤਾਂ ਕਰਕੇ ਵਧੀਆ ਛਾਂ 'ਚ ਆਪਣੇ ਖੁੱਡੇ, ਨਾ ਜ਼ਿਆਦਾ ਤਪਦੇ ਆ, ਠੀਕ ਹੈ ਕਿ ਨਹੀਂ? ਤੇ ਵਧੀਆ ਉਹ ਹਨੇਰਾ, ਚਲੋ ਕੋਈ ਨਾ, ਤਾਂ ਲਾਈਟਾਂ ਲੱਗ ਰਹੀਆਂ ਅੰਦਰ। ਮੈਂ ਉਹ ਦੱਸਦਾ ਸੀ ਬਈ ਆਪਣਾ ਵੀ ਧੁੱਪ ਘੱਟ ਪੈਂਦੀ ਆਪਣੇ ਖੁੱਡਿਆਂ ਨੂੰ, ਵਧੀਆ ਗੱਲ ਹੈ ਇਹ, ਠੀਕ ਹੈ ਕਿ ਨਹੀਂ? ਵੀ ਧੁੱਪੇ ਯਾਰ ਇੱਕ ਧੁੱਪ ਪੈਂਦੀ ਹੋਵੇ ਸਿੱਧੀ, ਖੁੱਡੇ ਤਪੇ ਹੋਣ ਅੰਦਰ, ਕਬੂਤਰ ਯਾਰ ਔਖੇ ਹੁੰਦੇ ਆ, ਤਾਂ ਕਰਕੇ ਤੇ ਵਧੀਆ ਗੱਲ ਹੈ ਵੀ ਬਈ ਸਹੀ ਥਾਂ ਤੇ ਬਣਾਤਾ ਆਪਾਂ ਖੁੱਡਾ, ਵੀ ਧੁੱਪ ਉਰੇ ਘੱਟ ਪੈਂਦੀ ਹੈ। ਬਾਕੀ ਸੂਰਜ ਹੁਣ ਉੱਥੇ ਹੈ, ਦੇਖ ਲਓ, ਕਰ ਲਓ ਚੈੱਕ, ਹੋ ਰਿਹਾ ਆ ਟੈਂਕੀਆਂ ਵਿੱਚ ਲੁੱਕ ਗਿਆ, ਜਮਾਂ ਹੀ ਖੁੰਝੇ 'ਚ ਆ ਗਿਆ ਖੁੱਡਾ। ਪਹਿਲਾਂ ਉੱਥੇ ਹੁੰਦਾ ਸੀ, ਉੱਥੇ ਸਿੱਧੀ ਧੁੱਪ ਪੈਂਦੀ ਸੀ ਪੂਰਾ, ਨਾ ਹੀ ਛੋਟਾ ਹੁੰਦਾ ਸੀ ਖੁੱਡਾ, ਕਬੂਤਰ ਵੀ। ਹੁਣ ਆਪ ਹਿਸਾਬ ਲਾ ਲਓ, ਕਿਸੇ ਟਾਈਮ ਆਪਾਂ ਆਹ ਖੁੱਡੇ 'ਚ ਲਾ ਲਓ, ਇੰਨਾ ਕੁ ਖੁੱਡਾ ਹੋਇਆ ਕਰਦਾ, ਠੀਕ ਹੈ, ਇੰਨਾ ਉੱਚਾ ਤੇ ਉਰੇ ਤੱਕ ਹੋਇਆ ਕਰਦਾ, ਹੁਣ ਵੀ ਨਿਸ਼ਾਨ ਨੇ। ਤੇ ਇਹਦੇ ਵਿੱਚ ਆਪਾਂ ਕਮ ਤੋਂ ਕਮ 10 11 ਜੋੜੀਆਂ ਛੱਡ ਕੇ ਬੱਚੇ ਕਢਾਏ ਹੋਏ ਨੇ। ਤੇ ਹੁਣ ਤਾਂ ਬਾਬੇ ਦੀ ਮਿਹਰ ਨਾਲ ਵੱਡੇ ਖੁੱਡੇ ਪਾ ਲਏ ਦੋ, ਇਹ 'ਚ ਤਾਂ ਹੁਣ ਬਰੀਡਿੰਗ ਬਹੁਤ ਘੈਂਟ ਹੋਣੀ ਚਾਹੀਦੀ ਹੈ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ। ਹੁਣ ਆਂਡੇ ਤਾਂ ਰੱਖ ਲਏ, ਬਸ ਰੱਬ ਬਾਬੇ ਦੀ ਕਿਰਪਾ ਨਾਲ ਨਾ ਬੱਚੇ ਨਿਕਲੇ ਆਣ ਤੇ ਘਰੇ ਉੱਡਣ ਲੱਗ ਜਾਣ, ਬਸ ਸਵਾਦ ਹੀ ਆ ਜੇ। ਐਤਕੀ ਯਾਰ ਬਾਜ਼ੀਆਂ ਨਹੀਂ ਛੱਡੀਆਂ, ਬਹੁਤ ਉਹ ਹੋਇਆ ਆਪਦੇ ਆਪ ਨੂੰ ਵੀ। ਆਪਾਂ ਨੂੰ ਐ ਪੈਸਿਆਂ ਦਾ ਵੀ ਇੰਨਾ ਵੀ ਲਾਲਚ ਨਹੀਂ ਹੈਗਾ, ਸ਼ੌਂਕ ਹੈ ਇੱਕ ਬਾਜ਼ੀਆਂ ਛੱਡਣ ਦਾ, ਹਾਰੀਆਂ ਭਾਵੇਂ ਜਿੱਤੀਏ। ਤਾਂ ਕਰਕੇ ਵੀ ਐਤਕੀ ਯਾਰ ਉਹੀ ਗੱਲ, ਹਾਰ ਜਿੱਤ ਦਾ ਕੀ ਆ, ਬਸ ਐਂ ਹੁੰਦਾ ਵੀ ਅਸੀਂ ਵੀ ਹਿੱਸਾ ਲਿਆ, ਠੀਕ ਹੈ ਕਿ ਨਹੀਂ? ਹਿੱਸਾ ਲਿਆ, ਆਹ ਗੱਲ ਆ, ਹੋਰ ਕੋਈ ਨਹੀਂ। ਹਾਰ ਜਿੱਤ ਦਾ ਆਪਾਂ ਨੂੰ ਇੰਨਾ ਕੋਈ ਚੱਕਰ ਨਹੀਂ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਆ। ਬਾਬੇ ਲਾਈਟ ਵਗ ਗਈ ਸੀ, ਹੁਣ ਆਈ ਆ ਲਾਈਟ। ਆ ਕਰੋ ਚੈੱਕ, ਹੁਣ ਪਾਣੀ ਚੱਲ ਪਿਆ ਫੁੱਲ ਜਮਾ ਘੈਂਟ। ਤੇ ਹੁਣ ਤਾਂ ਆਪਾਂ ਨੂੰ ਲੋੜ ਵੀ ਨਹੀਂ ਹੈਗੀ। ਬਾਕੀ ਕੂਲਰ ਦੇਖ ਲਈਏ, ਜੇ ਕੂਲਰ ਘੱਟ ਹੋਇਆ ਉੱਥੇ ਭਰ ਦਾਂਗੇ, ਨਹੀਂ ਤਾਂ ਬਸ ਹੁਣ ਕੋਈ ਲੋੜ ਨਹੀਂ ਹੈਗੀ। ਕਮਰੇ 'ਚ ਮੈਂ ਆ ਕੇ ਪੱਖਾ ਵੀ ਨਹੀਂ ਚਲਾਇਆ, ਬਾਹਰ ਹੀ ਫਿਰਦਾ ਯਾਰ।
ਇਹ ਕਮਰਾ ਵੀ ਬਾਹਲਾ ਤਪ ਜਾਂਦਾ ਹੈ, ਥੱਲੇ ਇੰਨਾ ਨਹੀਂ ਤਪਦਾ ਜਿੰਨਾ ਉੱਤੇ ਕਮਰਾ ਤਪ ਜਾਂਦਾ। ਬਾਕੀ ਪਿਆ ਯਾਰ ਪਾਣੀ ਵੀ ਯਾਰ, ਕੂਲਰ ਮੈਨੂੰ ਪਤਾ ਮੈਂ ਤਾਂ ਚਲਾਣਾ ਨਹੀਂ, ਚੋਬਰ ਹੁੰਦਾ ਚੋਬਰ ਚਲਾ ਲੈਂਦਾ, ਹਜ਼ਾਰ ਆ ਬਾਹਰ ਉਹ, ਤਾਂ ਕਰਕੇ। ਤੇ ਹਵਾ ਉਰੋਂ ਘੈਂਟ ਆਈ ਜਾਂਦੀ ਹੈ, ਚਲੋ ਖੁੱਲਾ ਰਹਿਣ ਦੀ ਇਹ। ਜੀ ਬਾਬਿਓ, ਤੇ ਆਪਾਂ ਬੈਠੇ ਬੈਠੇ ਕਮੈਂਟ ਜੇ ਪੜ੍ਹੀ ਜਾਂਦੇ ਸੀ ਤੇ ਇੱਕ ਬਾਈ ਦਾ ਕਮੈਂਟ ਆ ਰਿਹਾ ਸੀ, ਆਪਾਂ ਕੱਲ ਪੀਲੀ ਇੱਟ ਨਹੀਂ ਪਾਈ ਬਾਬਿਓ, ਤੇ ਕਮੈਂਟ ਆ ਰਿਹਾ ਸੀ ਬਾਈ ਦਾ ਬਈ ਪੀਲੀ ਇੱਟ 'ਚ ਨਾ ਕਈ ਚੀਜ਼ਾਂ ਮਿਕਸ ਕਰਕੇ ਪਾਓ ਵੀ ਸਾਰੀ ਉਮਰ ਕਬੂਤਰ ਬਿਮਾਰ ਨਹੀਂ ਹੁੰਦੇ। ਤੇ ਬਾਹਲੀਆਂ ਚੀਜ਼ਾਂ ਸੀ ਜਿਵੇਂ ਸ਼ਹਿਦ, ਅਜਵੈਣ, ਕਈ ਚੀਜ਼ਾਂ ਸੀ ਯਾਰ, ਪਤਾ ਨਹੀਂ ਮੈਂ ਭੁੱਲ ਗਿਆ, 10-15 ਚੀਜ਼ਾਂ ਸੀ ਲਾ ਲਓ। ਪਹਿਲੀ ਗੱਲ ਤਾਂ ਆਪਣੇ ਕੋਲ ਇੰਨੇ ਪੈਸੇ ਨਹੀਂ ਹੈਗੇ ਯਾਰ ਵੀ ਇੰਨੀਆਂ ਚੀਜ਼ਾਂ ਪਾ ਦਈਏ, ਠੀਕ ਹੈ ਕਿ ਨਹੀਂ? ਤੇ ਆਪਾਂ ਤਾਂ ਸ਼ੁਰੂ ਤੋਂ ਪੀਲੀ ਇੱਟ ਪਾਉਂਦੇ ਹਾਂ, ਬਸ ਆਹ ਮੰਨਦੇ ਹਾਂ। ਜਿਹੜੀ ਆਪਾਂ ਕੱਲ ਪੀਲੀ ਇੱਟ ਪਾਈ ਆ ਬਾਬਿਓ, ਉਹ ਇੰਨੀ ਪੁਰਾਣੀ ਨਹੀਂ ਸੀ, ਠੀਕ ਹੈ ਕਿ ਨਹੀਂ? ਜਿੰਨੀ ਪੁਰਾਣੀ ਹੋਊਗੀ ਯਾਰ ਓਨਾ ਉਹ ਹੈ। ਤੇ ਐਵੇਂ ਹੀ ਆਪਾਂ ਨੂੰ ਖੁਸ਼ੀ ਹੋਈ, ਬਾਈ ਨੇ ਕਮੈਂਟ ਕਰਿਆ ਯਾਰ, ਐ ਜੀ ਕੋਈ ਗੱਲ ਨਹੀਂ, ਬਾਈ ਨੇ ਕਮੈਂਟ ਕਰਿਆ ਵੀ ਇੰਨੀਆਂ ਚੀਜ਼ਾਂ ਮਿਕਸ ਕਰਕੇ ਪਾਓ ਤੇ ਤੰਦਰੁਸਤ ਵੀ ਸਾਰੀ ਉਮਰ ਬਿਮਾਰ ਨਹੀਂ ਹੁੰਦਾ ਕਬੂਤਰ। ਤੇ ਆਪਾਂ ਤਾਂ ਨਹੀਂ ਪਾਉਂਦੇ ਯਾਰ, ਸ਼ੁਰੂ ਤੋਂ ਨਹੀਂ ਪਾਉਂਦੇ, ਤਾਂ ਕਰਕੇ ਉਹ ਬਾਈ ਨੂੰ ਦੱਸ ਦਈਏ ਵੀ ਆਪਾਂ ਤਾਂ ਯਾਰ ਸ਼ੁਰੂ ਤੋਂ ਪੀਲੀ ਇੱਟ ਪਾਉਂਦੇ ਆ, ਤਾਂ ਕਰਕੇ ਨਾ ਆਪਣੇ ਕਬੂਤਰ ਕਦੇ ਬਿਮਾਰ ਹੋਇਆ, ਰੱਬ ਦੀ ਬਹੁਤ ਕਿਰਪਾ ਹੈ, ਤੰਦਰੁਸਤ ਨੇ ਆਪਣੇ ਕਬੂਤਰ। ਤੇ ਬਸ ਯਾਰ ਖੁਸ਼ੀ ਹੁੰਦੀ ਹੈ, ਬਾਈ ਨੇ ਦੱਸਿਆ, ਚਲੋ ਬਾਈ ਦਾ ਵੀ ਧੰਨਵਾਦ ਕਮੈਂਟ ਕਰਨ ਵਾਸਤੇ। ਤੇ ਬਾਕੀ ਯਾਰ ਆਪਾਂ ਤਾਂ ਪੀਲੀ ਇੱਟ ਪਾਉਂਦੇ ਆ ਸ਼ੁਰੂ ਤੋਂ, ਤੇ ਆਪਾਂ ਨੂੰ ਯਾਰ ਸੈੱਟ ਹੈ ਪੀਲੀ ਇੱਟ, ਕੋਈ ਲੋੜ ਨਹੀਂ ਇੰਨੀ ਚੀਜ਼ਾਂ ਪਾਉਣ ਦੀ, ਤੇ ਤਾਂ ਕਰਕੇ ਬਾਕੀ ਆਪਾਂ ਗੋਲੀ ਖੁੱਲਾ ਛੱਡਤਾ ਸੀ ਮਿੱਤਰੋ। ਲੋ ਜੀ ਕਰੋ ਚੈੱਕ, ਟਰੇਆਂ ਚੱਕ ਦੀਆਂ ਬਾਬਿਓ, ਬੜਾ ਟਾਈਮ ਹੋ ਗਿਆ ਤੇ ਲਗਭਗ ਖਾਲੀ ਕਰਤੀਆਂ ਹੋਣੀ ਅੱਜ ਤਾਂ ਟਰੇਆਂ। ਲੋ ਜੀ ਇੱਕ ਤਾਂ ਖਾਲੀ ਹੈ ਤੇ ਚੱਕ ਲਈਏ, ਫਿਰ ਦੂਜੀ ਦੇਖਦੇ ਆ ਖਾਲੀ ਹੈਗੀ ਹੈ ਕਿ ਨਹੀਂ। ਲੋ ਜੀ ਚੱਕ ਲਈਏ ਇਹਨੂੰ, ਮੁੰਦੀ ਮਾਰਤੀ, ਜਮਾਂ ਹੀ ਖਾਲੀ ਕਰਤੀ, ਆਪੇ ਚੁਗ ਲੈਣਗੇ। ਲੋ ਜੀ ਸੱਚ ਬਾਬਿਓ ਆਂਡਿਆਂ ਦੀ ਤਰੀਕ ਵੀ ਨਹੀਂ ਲਿਖੀ, ਹੁਣ ਯਾਦ ਆਇਆ ਮੈਨੂੰ ਆਂਡਿਆਂ ਨੂੰ ਦੇਖ ਕੇ। ਤੇ ਇੱਧਰ ਪਏ ਆ ਦਾਣੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਇਹਨੂੰ ਧਰਦੇ ਉੱਤੇ। ਤੇ ਤਰੀਕ ਲਿਖਦੀ ਆ ਬਾਬਿਓ ਅੱਜ ਦੀ, ਅੱਜ ਦੀ ਲਿਖਾਂਗੇ, ਤੇ ਨਹੀਂ ਤਾਂ ਦੂਜਾ ਆਂਡਾ ਅੱਜ ਧਰ ਦੇਣਗੇ, ਨਹੀਂ ਤਾਂ ਫਿਰ ਕੱਲ ਧਰ ਦੇਣਗੇ, ਠੀਕ ਹੈ ਕਿ ਨਹੀਂ? ਤੇ ਆ ਯਾਰ ਸ਼ਾਖੀ ਵੀ ਬੈਠੀ ਸੀ ਕਬੂਤਰੀ, ਇਹ ਦੇਖਾ ਵੀ ਧਰਿਆ ਕਿ ਨਹੀਂ ਧਰਿਆ। ਸ਼ਾਖੀ ਬੈਠੀ ਤਾਂ ਸੀ ਪਰ ਧਰਿਆ ਨਹੀਂ ਬਾਬਿਓ, ਤੇ ਇਹ ਵੀ ਧਰ ਦੂਗੀ, ਛੇਤੀ ਧਰ ਦੂਗੀ, ਮੈਨੂੰ ਪਤਾ ਕੱਲ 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 ਚ ਧਰ ਦੂਗੀ ਆਂਡਾ ਆਪਦਾ। ਤੇ ਤਰੀਕ ਨੋਟ ਕਰਦੇ ਆ ਬਸ।
ਉਹ ਮਿੱਤਰੋ, ਕਰਤੀ ਨੋਟ, ਠੀਕ ਹੈ ਕਿ ਨਹੀਂ? ਬਾਬੇ ਵਾਲੀ 5 ਤਰੀਕ ਤੇ Head ਵਾਲੀ 5 ਤਰੀਕ, ਠੀਕ ਹੈ ਕਿ ਨਹੀਂ? ਤੇ ਇੱਕ, ਦੋ, ਤਿੰਨ, ਚਾਰ, ਚਾਰ ਜੋੜੀਆਂ ਰਹਿ ਗਈਆਂ ਆਪਣੀਆਂ ਤੇ ਇਹਨਾਂ ਨੇ ਨਹੀਂ ਧਰਿਆ ਆਂਡਾ। ਧਰ ਲੈਣਗੇ ਬਾਬੇ ਵੀ, ਛੇਤੀ ਧਰ ਦੇਣਗੇ। ਕੱਲ੍ਹ ਇੱਕ ਜੋੜੀ ਕੱਲ੍ਹ ਧਰ ਦੂਗੀ ਜਿਹੜੀ ਦੱਸੀ ਸੀ, ਤੇ ਬਾਕੀਆਂ ਧਰ ਦੇਣਗੇ। ਬਾਕੀ ਜਿਹੜੀ ਬਾਬੇ ਵਾਲਾ ਲਿਖ ਰੱਖਿਆ, Head ਲਿਖ ਰੱਖੀ ਹੈ, ਮਤਲਬ ਜੋੜੀਆਂ ਦੇ ਨਾਮ ਰੱਖੇ ਹੋਏ ਨੇ ਆਪਾਂ। ਬਾਬੇ ਵਾਲਾ ਉਹ ਕਬੂਤਰ, ਬਾਬੇ ਵਾਲੀ ਜੋੜੀ ਲਾ ਲਓ, ਤੇ Head ਵਾਲੀ ਉਹ ਹੈ। ਆਪਾਂ ਕਬੂਤਰ ਚੋਬਰ Head ਕਹਿ ਦਿੰਦਾ ਉਹ ਕਬੂਤਰ ਨੂੰ, ਤਾਂ ਕਰਕੇ Head ਵਾਲੀ ਜੋੜੀ। ਬਾਕੀ ਬਸ ਤਰੀਕ ਲਿਖਤੀ ਹੁਣ, ਓਕੇ ਆ, ਹੁਣ ਸਾਰੇ ਕੰਮ ਹੋ ਗਏ, ਹੁਣ ਆਪਾਂ ਜਮਾਂ ਵਿਹਲੇ ਆ ਜੀ ਬਾਬਿਓ। ਤੇ ਮੁੰਡਾ ਕਹਿੰਦਾ ਵਲੌਗ 'ਚ ਲੈ ਲੈ ਮੈਨੂੰ, ਲੈ ਫਿਰ ਹਾਏ ਕਰਦੇ ਕਰਾਂ। ਲਓ ਜੀ ਮੇਰੇ ਵੀਰੋ, ਮੁੰਡਾ ਕਹਿੰਦਾ ਵਲੌਗ 'ਚ ਲੈ ਲੈ, ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਵੈਸੇ ਓਕੇ ਆ ਬਾਬਿਓ, ਮੈਂ ਤਿਆਰੀ ਤਾਂ ਥੱਲੇ ਜਾਣ ਦੀ ਸੀ ਮੇਰੀ, ਠੀਕ ਹੈ ਕਿ ਨਹੀਂ? ਤੇ ਦੇਖੀ ਜਾਂਦਾ ਸੀ ਮੈਂ, ਕੁਛ ਸੋਚੀ ਜਾਂਦਾ ਸੀ। ਤੇ ਤਾਲੇ ਤਾਂ ਮੈਂ ਲਾਤੇ ਸੀ ਖੁੱਡਿਆਂ ਨੂੰ, ਤੇ ਮੈਂ ਉੱਥੇ ਖੜਾ ਖੜਾ ਨਾ ਕਰੀਬ ਚੱਕਰ ਜਾ ਪਾਈ ਜਾਂਦਾ ਸੀ। ਚਲੋ ਦੇਖਦੇ ਆ ਫਿਰ, ਖੜ ਜਾ 2 ਮਿੰਟ। ਲਓ ਜੀ, ਦੋਨਿਆਂ ਤੇ ਲਾਤੇ ਤਾਲੇ, ਖੁੱਡੇ ਨੂੰ ਤਾਂ ਪਹਿਲਾਂ ਲਾਤੇ ਸੀ ਤੇ ਸਟੂਡੀਓ ਨੂੰ ਹੁਣ ਲਾਤਾ। ਤੇ ਬਸ ਹੁਣ ਚੱਲਦੇ ਆ ਥੱਲੇ, ਠੀਕ ਹੈ ਕਿ ਨਹੀਂ? ਜਿਹੜੇ ਆਪਾਂ ਸੱਚ ਦੁਕਾਨ ਤੇ ਯਾਰ ਗੋਲਿਆਂ ਦੇ ਬੱਚੇ ਨਿਕਲ ਰਹੇ ਸੀ, ਜੇ ਹੁਣ ਉਹਨਾਂ ਨੇ ਆਂਡੇ ਧਰੇ ਨਾ, ਆਂਡੇ ਚੇਂਜ ਕਰਕੇ ਦੇਖਾਂਗੇ ਕਿ ਆਪਣੇ ਜਿਹੜੇ ਆਂਡੇ ਰੱਖਾਂਗੇ ਵੀ ਆ ਬੱਚੇ ਕੱਢਦੇ ਆ ਕਿ ਨਹੀਂ। ਹੁਣ ਧਰ ਲੈਣ ਦੋ ਆਂਡੇ, ਨਿਗਾਹ ਰੱਖਾਂਗੇ ਵੀ ਆਂਡੇ ਜਦੋਂ ਧਰਤੇ ਉਦੋਂ ਚੇਂਜ ਕਰ ਦਾਂਗੇ ਆਪਾਂ। ਤੇ ਬਾਕੀ ਮਿਲਦੇ ਆ ਫਿਰ ਆਪਾਂ ਕੱਲ੍ਹ ਵਾਲੇ ਵਲੌਗ 'ਚ, ਠੀਕ ਹੈ ਕਿ ਨਹੀਂ? ਤੇ ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।